ਹੈਲੋ ਜੀ, Sat shree akal ਸਾਰਿਆਂ ਨੂੰ। 8:30 ਵਜੇ ਦਾ ਟਾਈਮ ਆ ਜੀ ਅਤੇ ਮੈਂ ਸਵੇਰੇ ਸਵੇਰੇ ਮੂੰਹ ਨੂੰ ਮਤਲਬ ਦਹੀਂ ਲਾ ਲਿਆ, ਜਿੱਦਾਂ ਮੈਂ ਡੇਲੀ ਲਾਉਂਦੀ ਹੁੰਦੀ ਅੱਗੇ। ਅਤੇ ਦਿਨ 'ਚ ਤਾਂ ਦੋ ਵਾਰੀ ਲਾ ਲੈਂਦੀ ਹੁੰਦੀ, ਕਈ ਵਾਰੀ ਨਹੀਂ ਟਾਈਮ ਲੱਗ ਜਾਂਦਾ, ਫਿਰ ਮੈਂ ਇੱਕ ਵਾਰ ਲਾ ਲੈਂਦੀ ਹਾਂ। ਫਿਰ ਦੇਖੋ ਰੋਟੀ ਮੈਂ ਹੁਣ ਪਕਾ ਲਈ ਆ ਅਤੇ ਇੱਧਰ ਕੜਾਹੀ ਪਈ ਆ ਅਤੇ ਸਾਫ਼ ਕਰਕੇ ਫਿਰ ਮੈਂ ਸਬਜ਼ੀ ਬਣਾਉਣੀ, ਕੱਟ ਕੇ ਰੱਖ ਲਈ, ਸਵਾਰ ਕੇ ਰੱਖ ਲਈ ਭਿੰਡੀ। ਅਤੇ ਦੇਖੋ ਲੰਬੇ ਲੰਬੇ ਮੈਂ ਪਿਆਜ਼ ਕੱਟ ਲਏ ਆ ਅਤੇ ਤਿਆਰ ਕਰਕੇ ਕੱਟ ਵੱਟ ਕਰਕੇ ਰੱਖ ਲਈ। ਅਤੇ ਹੁਣ ਕੜਾਹੀ ਜਿਹੜੀ ਪਈ ਆ ਅਤੇ ਕੱਲ੍ਹ ਮੈਂ ਚੀਕ ਬਣਾਈ ਸੀ, ਉਹ ਨਹੀਂ ਮਤਲਬ ਸਹੀ ਹੋਈ ਹੈਗੀ, ਅਤੇ ਇਸ ਕੜਾਹੀ ਸਾਫ਼ ਕਰਕੇ ਮੈਂ ਹੁਣ ਸਬਜ਼ੀ ਬਣਾਉਂਗੀ ਵਿੱਚ ਦੇ। ਅਤੇ ਨਾਲੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਵਸ ਦੀਆਂ। ਅੱਜ ਸਾਰੇ ਦੇਸ਼ ਵਿਦੇਸ਼ ਪ੍ਰੋਗਰਾਮ ਹੁੰਦਾ ਆ ਜੀ ਇਹ। ਅਤੇ ਰੋਟੀ ਮੈਂ ਹੁਣ ਪਕਾ ਲਈ ਆ ਅਤੇ ਹੁਣ ਬਣਾਉਂਗੀ ਮੈਂ ਸਬਜ਼ੀ। ਅਤੇ ਰੋਟੀ ਦਾ ਮੇਰਾ ਕੰਮ ਫਿਨਿਸ਼ ਹੋ ਗਿਆ ਅਤੇ ਗੁਰਲਾਲ ਹੁਣਾਂ ਦਾ ਟਿਫਨ ਮੈਂ ਪੈਕ ਕਰਕੇ ਭੇਜਣੀ ਆ ਸਕੂਲ ਨੂੰ, ਅਤੇ ਇਸ ਕਰਕੇ ਰੋਟੀ ਪਹਿਲਾਂ ਪਕਾ ਲਈ ਅਤੇ ਸਬਜ਼ੀ ਮੈਂ ਹੁਣ ਬਾਅਦ 'ਚੋਂ ਕੜਾਹੀ ਸਾਫ਼ ਕਰਕੇ ਇੱਕਦਮ ਬਣਾ ਲੈਣੀ ਆ। ਹਾਂਜੀ, ਰੋਟੀ ਮੇਰੀ ਪੱਕੀ ਗਈ, ਪਕਾ ਲਈ ਮੈਂ। ਤਾਂ ਹੁਣ ਇੱਥੇ ਬਣਾਉਣੀ ਆ ਮੈਂ ਸਬਜ਼ੀ ਭਿੰਡੀ ਤੋਰੀ, ਅਤੇ ਕੜਾਹੀ ਸਾਫ਼ ਕਰਕੇ ਅਤੇ ਹੁਣ ਮੈਂ ਪਾ ਲਿਆ ਤੇਲ ਵਿੱਚ ਇਹਦੇ, ਅਤੇ ਤੇਲ ਥੋੜ੍ਹਾ ਸਮੈਲ ਆਊਗੀ ਇਹਦੀ ਸੜੇ ਦੀ, ਅਤੇ ਫਿਰ ਵਿੱਚ ਪਿਆਜ਼ ਪਾਵਾਂਗੇ ਜਿਹੜੇ ਕੱਟੇ ਹੋਏ ਆ ਲੰਬੇ ਲੰਬੇ, ਅਤੇ ਕਈ ਤਾਂ ਛੋਟੇ ਕੱਟ ਲੈਂਦੇ, ਪਰ ਮੈਂ ਲੰਬੇ ਲੰਬੇ ਕੱਟਦੀ ਹੁੰਦੀ ਹਾਂ। ਅਤੇ ਲੰਬੇ ਕੇ ਲੰਬੇ ਕੱਟਣੇ, ਬਹੁਤ ਸੋਹਣੀ ਸੋਹਣੀ ਸਬਜ਼ੀ ਬਣਦੀ ਆ। ਅਤੇ ਥੋੜ੍ਹਾ ਆਵਾਜ਼ ਆਉਂਦੀ ਹੋਣੀ ਤੁਹਾਨੂੰ ਵੀ ਤੜਕ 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 ਦੀ, ਮਤਲਬ ਤੇਲ ਪੱਕਦਾ ਪਿਆ ਆ। ਦੇਖੋ ਗਰਮੀਆਂ ਦੀਆਂ ਸਬਜ਼ੀਆਂ ਬਹੁਤ ਵਧੀਆ ਲੱਗਦੀਆਂ, ਭਿੰਡੀਆਂ, ਕਰੇਲੇ, ਤੋਰੀਆਂ, ਹੈ ਨਾ। ਅਤੇ ਇੱਕ ਦਿਨ ਮੈਂ ਬਣਾਏ ਕਰੇਲੇ ਅਤੇ ਉਹ ਤੁਹਾਡੇ ਨਾਲ ਰੈਸਪੀ ਨਹੀਂ ਸ਼ੇਅਰ ਕੀਤੀ ਮੈਂ, ਚਲੋ ਫਿਰ ਕਿਤੇ ਕਰਾਂਗੀ। ਅਤੇ ਜੋਤ ਨੂੰ ਬਹੁਤ ਪਸੰਦ ਆ, ਮੈਂ ਦਿੱਤੇ ਉਹਨੂੰ, ਅਤੇ ਉਹ ਵਿਚਾਰਾ ਬਿਮਾਰ ਹੀ ਹੋ ਗਿਆ ਖਾ ਕੇ ਕਰੇਲੇ। ਗਰਮੀ ਹਜੇ ਹੈਗੀ ਆ ਨਾ, ਬੱਚੇ ਫਿਰ ਨਹੀਂ ਸਹਾਰ ਸਕਦੇ ਜਾਂ ਕਿੱਦਾਂ ਵੀ ਆ, ਅਤੇ ਮੁਸ਼ਕਿਲ ਹੋ ਗਿਆ। ਅਤੇ ਫਿਰ ਮਸੀਂ ਉਹਨੂੰ ਦਵਾਈ ਦੇ ਕੇ, ਕੇਲੇ ਕੁਲੇ ਖਵਾ ਕੇ ਤਾਂ ਫਿਰ ਮਸੀਂ ਸਹੀ ਹੋਇਆ ਵਿਚਾਰਾ ਉਹ। ਅਤੇ ਸਮਾਂ ਸਕੂਲ ਗਿਆ ਅੱਜ, ਅਤੇ ਮੈਂ ਕਿਹਾ ਅੱਜ ਤੂੰ ਜਾ, ਤੂੰ ਠੀਕ ਆ, ਵੀ ਛੁੱਟੀਆਂ ਹਜੇ ਮਸੀਂ ਤੇ ਸਕੂਲ ਖੁੱਲ੍ਹੇ, ਪਹਿਲਾਂ ਵਿਸਾਖੀ ਕਰਕੇ ਬੰਦ ਸੀਗੇ ਜਾਂ ਦਿਨ 15 ਘਰ ਹੀ ਰਹੇ ਜਾਂ ਕਿੱਦਾਂ ਵੀ ਹੈ ਨਾ। ਤਾਂ ਅੱਜ ਗਏ ਆ ਅਤੇ ਹੁਣ ਅੱਗੇ ਨਾਲੋਂ ਠੀਕ ਆ। ਅਤੇ ਤੇਲ ਦੀ ਸਮੈਲ ਆਈ ਆ ਅਤੇ 2 ਕੁ ਮਿੰਟ ਹੋਰ ਪੱਕਣ ਦੀ ਵੇਟ ਵਿੱਚ ਆ, ਤੇਲ ਪੱਕ ਜਾਣਾ ਆ। ਅਤੇ ਕੱਚਾ ਤੇਲ ਉਹਦੀ ਖੰਘ ਲੱਗ ਜਾਂਦੀ ਕੱਚੇ ਤੇਲ ਦੇ ਨਾਲ, ਅਤੇ ਹਜੇ ਨਹੀਂ ਪੱਕਾ ਹੈਗਾ ਪੂਰਾ। ਹਾਂਜੀ, ਤੇਲ ਗਿਆ ਪੱਕ ਤਾਂ ਹੁਣ ਸਮੈਲ ਆਉਂਦੀ ਹੈ। ਦੇਖੋ ਤੇਲ ਦਾ ਰੰਗ ਵੀ ਚੇਂਜ ਹੋ ਗਿਆ ਅਤੇ ਸਮੈਲ ਬਹੁਤ ਸੋਹਣੀ ਆਉਂਦੀ ਹੈ। ਥੋੜ੍ਹਾ ਜੀਰਾ ਪਾਵਾਂਗੇ ਵਿੱਚ ਇਹਦੇ। ਅਤੇ ਜੇ ਥੋੜ੍ਹਾ ਪੱਕ ਜਾਊਗਾ ਤਾਂ ਫਿਰ ਪਾਉਂਦੇ ਵਿੱਚ ਇਹਦੇ ਪਿਆਜ਼। ਤੇ ਆਹ ਦੇਖੋ ਲੰਬੇ ਲੰਬੇ ਪਿਆਜ਼ ਪਾਤੇ ਮੈਂ।
ਤੇ ਸਾਰੇ ਇੱਦਾਂ ਹੀ ਪਾ ਦੇਣੇ ਆ। ਤੇ ਥੋੜ੍ਹੇ ਪੱਕ ਜਾਣਗੇ ਤਾਂ ਫਿਰ ਲੂਣ ਮਿਰਚ ਪਾਉਣਾ ਵਿੱਚ ਇਹਦੇ ਬਾਅਦ 'ਚੋਂ। ਤੇ ਆਹ ਦੇਖੋ ਹਰੀਆਂ ਲੰਬੀਆਂ ਮਿਰਚਾਂ, ਇਹ ਵੀ ਬਹੁਤ ਸੋਹਣਾ ਫਲੇਵਰ ਆਉਂਦਾ ਮਿਰਚਾਂ ਦਾ ਵਿੱਚ ਇਹਦੇ। ਰੀਤਾ ਵੀ ਹੈ ਇੱਕ ਲਈ ਫਿਰਦੀ ਨਾ। ਕੀ ਆ ਤੇਰੇ ਕੋਲ? ਓਏ, ਪਿਆਜ਼ ਹੁਣ ਪੱਕਣੇ 10 ਮਿੰਟ ਤੱਕ ਦੇਖਦੇ ਆ, ਪੱਕ ਜਾਂਦੇ ਆ। ਫੇਰ ਆ ਗਈ ਤੂੰ? ਕਹਿ ਦੇ ਫੇਰ ਆ ਗਈ ਮੈਂ, ਫੇਰ ਆ ਗਈ। ਨਹੀਂ, ਮੇਰੀ ਤਾਂ ਜਾਨ ਆ ਇਹ ਬੁੰਗੜਾ ਜਿਹਾ। ਨਾ ਕਿੱਦਾਂ, ਕੀ ਖਾਣਾ ਤੂੰ ਹੁਣ? ਗੈਸ ਆ ਪੁੱਤ, ਗੈਸ ਆ। ਹਾਂ, ਕਾਕਾ ਕਿੱਥੇ? ਕਾਕਾ, ਹੈਲੋ ਬਾਏ ਕਰ ਕਾਕੇ। ਹਾਂਜੀ, ਪਿਆਜ਼ ਮੇਰੇ ਭੁੱਜ ਗਏ, ਹੋ ਗਏ ਤਿਆਰ। ਤੇ ਦੇਖੋ, ਬਹੁਤੇ ਸਾੜਨੇ ਨਹੀਂ ਹੈਗੇ ਤੇ ਨਾਰਮਲ ਜਿਹੇ ਰੱਖਣੇ ਆ, ਤੇ ਕਿਉਂ ਫਿਰ ਇਹ ਭਿੰਡੀ ਨਾਲ ਵੀ ਪੱਕਣੇ ਆ। ਤੇ ਮੈਂ ਤਾਂ ਇੱਦਾਂ ਬਣਾਉਣੀ ਹੁੰਦੀ ਆ ਆਪੋ ਆਪਣੇ ਤਰੀਕੇ। ਕਈ ਤਾਂ ਜਿੱਦਾਂ ਮਿਕਸ ਭਿੰਡੀ ਤੇ ਪਿਆਜ਼ ਹੈ ਨਾ, ਲੂਣ ਮਿਰਚ ਮਸਾਲਾ ਪਾ ਦਿੰਦੇ ਉੱਤੇ ਇਹਦੇ। ਤੇ ਆਹ ਦੇਖੋ, ਮੈਂ ਪਾ ਤਾ ਚਮਚਾ ਹਲਦੀ ਦਾ, ਇੱਕ ਕੁੱਟੀਆਂ ਮਿਰਚਾਂ ਪਾਤੀਆਂ, ਇੱਕ ਚਮਚਾ, ਇੱਕ ਚਮਚ ਲੂਣ ਦਾ ਪਾਤਾ ਤੇ ਇੱਕ ਭਰ ਕੇ ਪਾਤਾ ਮਸਾਲੇ ਦਾ, ਕਿ ਮਸਾਲੇ ਟੇਸਟ ਬਹੁਤ ਸੋਹਣਾ ਆਉਂਦਾ ਵਿੱਚ ਇਹਦੇ, ਹੈ ਨਾ। ਤੇ ਆਹ ਦੇਖੋ, ਭਿੰਡੀ ਆ ਮੇਰੀ ਹਰੀ ਹਰੀ ਤਾਜੀ ਤਾਜੀ, ਹੈ ਨਾ। ਤੇ ਆਹ ਮੈਂ ਹੁਣ ਵਿੱਚ ਮਿਕਸ ਕਰ ਦੂੰਗੀ। ਤੇ ਹੁਣ ਬਣਨੇ ਹੋ ਜਾਣੀ ਤਿਆਰ ਹੈ, ਸ਼ੁਰੂ ਹੋ ਜਾਣੀ ਬਣਨੇ ਨੂੰ। ਹਾਂਜੀ, ਚਲੋ ਦਾਲ ਸਬਜ਼ੀ ਸਵੇਰੇ ਸਵੇਰੇ ਬਣ ਜਾਵੇ, ਚਲੋ ਵਧੀਆ ਗੱਲ ਹੈ, ਹਨਾ। ਤੇ ਸਾਰਾ ਦਿਨ ਆਪ ਨੂੰ ਵੀ ਮੌਜ ਰਹਿੰਦੀ ਆ, ਜੇ ਕੋਈ ਭੈਣ ਭਾਈ ਆ ਜਾਵੇ ਤੇ ਰੋਟੀ ਪਾਣੀ ਛਕਾ ਦਈਦੀ ਹੈ ਨਾ, ਤੇ ਕੋਈ ਮੁਸ਼ਕਲ ਨਹੀਂ ਹੁੰਦੀ ਹੈਗੀ। ਤੇ ਇਸ ਕਰਕੇ ਫਿਰ ਮੈਂ ਸਬਜ਼ੀ ਬਣਾਉਂਦੀ ਹੁੰਦੀ ਸਵੇਰੇ ਸਵੇਰੇ, ਹੈ ਨਾ। ਦੇਖੋ, ਅੱਜ ਕੱਲ੍ਹ ਰੋਟੀ ਪਾਣੀ ਤਾਂ ਕੋਈ ਪੁੱਛਦਾ ਨਹੀਂ ਗਏ ਨੂੰ ਨਾ, ਵਾਂਢੇ ਗਏ ਨੂੰ ਜਾਂ ਕਿੱਦਾਂ ਕੋਈ ਹੁੰਦੇ ਆ, ਪਰ ਸਾਰੇ ਨਹੀਂ ਹੈਗੇ, ਸਾਰਿਆਂ ਨੂੰ ਮੈਂ ਨਹੀਂ ਕਹਿੰਦੀ ਹੈਗੀ। ਤੇ ਕਈ ਪੁੱਛਣ ਵਾਲੇ ਨਹੀਂ ਪੁੱਛਦੇ ਹੈਗੇ, ਜਾਣ ਟਾਈਮ ਪਾਸ ਕਰ ਦਿੰਦੇ ਆ ਗੱਲਾਂ ਬਾਤਾਂ ਨਾਲ, ਹੈ ਨਾ। ਤੇ ਕੋਈ ਰੋਟੀ ਤੋਂ ਨਹੀਂ ਭੁੱਖਾ ਹੁੰਦਾ ਹੈਗਾ, ਸਾਰੇ ਆਪੋ ਆਪਣੇ ਘਰੇ ਖਾਂਦੇ ਹੁੰਦੇ, ਇਹ ਸਿਰਫ ਇੱਕ ਮਾਣ ਹੁੰਦਾ ਆ ਭੈਣ ਭਰਾ ਦਾ, ਹੈ ਨਾ। ਤੇ ਸੋ ਇਹ ਗੱਲ ਆ।
ਹਾਂਜੀ, ਭਿੰਡੀ ਦੀ ਸਬਜ਼ੀ ਬੜੀ ਸਵਾਦ ਬਣੀ ਮੇਰੀ ਤੇ ਮੈਂ ਰੋਟੀ ਵੀ ਖਾ ਲਈ ਆ ਤੇ ਗਰਲਾਲ ਹੁਣਾਂ ਨੂੰ ਸਕੂਲ ਵੀ ਭੇਜਤੀ ਆ, ਟਿਫਨ ਭੇਜਤੇ ਉਹਨਾਂ ਤੇ। ਸਮਾਂ ਕਿ ਲੇਟ ਹੋ ਗਏ ਤੇ ਸਕੂਲ ਉਹਨਾਂ ਦੇ ਟਾਈਮ ਚੇਂਜ ਹੋਏ ਆ ਤੇ ਮੈਨੂੰ ਪਤਾ ਨਹੀਂ, ਮੈਨੂੰ ਥੋੜ੍ਹਾ ਭੁਲੇਖਾ ਲੱਗਿਆ ਤੇ ਜੋਤ ਫਿਰ ਆਪ ਹੀ ਸਾਈਕਲ ਤੇ ਆ ਗਿਆ ਸੀ ਸਕੂਲ ਰੋਟੀ ਲੈਣ, ਹੈ ਨਾ, ਤੇ ਫਿਰ ਰੋਟੀ ਪਹੁੰਚਾਤੀ ਉਹਨੂੰ, ਦੇ ਦਿੱਤੀ ਆ। ਤੇ ਚਲੋ ਅੱਗੇ ਲੇਟ ਸੀਗੇ, 11 ਕੁ ਵਜੇ ਰੋਟੀ ਦਾ ਮਤਲਬ ਹੁੰਦਾ ਹੈਗਾ ਟਾਈਮ ਤੇ ਮੈਂ ਰੋਟੀ ਫੜਾਉਂਦੀ ਹੁੰਦੀ ਸੀਗੀ। ਚਲੋ ਮੈਨੂੰ ਹੁਣ ਪਤਾ ਲੱਗਿਆ ਵੀ ਲੇਟ ਹੋ ਗਿਆ ਤੇ ਰੋਟੀ ਵੀ ਮੈਂ ਵੀ ਖਾ ਲਈ ਤੇ ਰੋਟੀ ਸਬਜ਼ੀ ਮੇਰੀ ਬੜੀ ਬੜੀ ਸਵਾਦ ਬਣੀ ਆ। ਤੇ ਦੇਖੋ ਜੀ, ਕੱਲ੍ਹ ਫਿਰ ਬਲੌਗ ਆਇਆ ਨਹੀਂ ਕੋਈ, ਇੱਦਾਂ ਹੀ ਮੀਂਹ ਵਿੱਚ ਮੀਂਹ ਆ ਗਿਆ ਚਲ ਗਿਆ, ਕਈ ਵਾਰੀ ਛਿੱਟਾਂ ਘੱਟ, ਕਦੀ ਕਦੀ ਵੱਧ, ਤੇ ਬਸ ਇੱਦਾਂ ਟਾਈਮ ਲੰਘ ਗਿਆ। ਮੀਂਹ ਨਾਲ ਹਨੇਰੀ ਬਹੁਤ ਅੱਜ ਸਵੇਰ ਦੀ। ਫਿਰ ਮੈਂ ਸਾਰੇ ਵਿਹੜੇ ਦੀ ਸਫਾਈ ਕੀਤੀ। ਦੇਖੋ ਜੀ, ਮੀਂਹ ਹਨੇਰੀ ਤਾਂ ਰੋਜ਼ ਦਾ ਕੰਮ ਹੋ ਗਿਆ ਆਉਣਾ ਜਾਣਾ, ਹੈ ਨਾ, ਤੇ ਆਪ ਸਫਾਈ ਚਲੋ ਕਰਨੀ ਪੈਂਦੀ ਆ, ਕਰਨੀ ਪੈਣੀ ਹੈ ਨਾ। ਇੱਥੇ ਨਾ ਸਫਾਈ ਕਰੋ ਤਾਂ ਫਿਰ ਚੰਗਾ ਨਹੀਂ ਲੱਗਦਾ ਹੈਗਾ। ਤੇ ਸਾਰਾ ਫਿਰ ਕੂੜਾ ਚੱਕਿਆ ਤੇ ਫਿਰ ਜਿਹੜੇ ਘਰ ਦੇ ਕੰਮ ਕਾਰ ਕਰਨੇ ਪੈਂਦੇ ਆ, ਕਰਨੇ ਵੀ ਚਾਹੀਦੇ ਆ। ਆਹ ਦੇਖੋ ਕਿੱਦਾਂ, ਠੀਕ ਆ, ਵਧੀਆ।
ਠੀਕ ਆ ਭਰਾਵਾ।
ਕੁਛ ਠੀਕ ਨਹੀਂ ਹੈਗੇ ਨਾ, ਕਿ ਸੰਕਟ 'ਚ ਫਸੇ ਪਏ ਆ।
ਸੰਕਟ ਕਾ ਸੰਕਟ ਸਾਰਾ ਯਾਨੀ ਕਿ ਸੰਕਟ ਆਉਂਦੇ ਹੀ ਆ।
ਸੰਕਟ ਇੱਦਾਂ ਆ ਵੀ ਬਹੁਤ ਜ਼ਿਆਦਾ ਆ।
ਤੇ ਬਾਪੂ ਬਿਮਾਰ ਆ, ਕੁਝ ਖਾਂਦਾ ਪੀਂਦਾ ਨਹੀਂਗਾ, ਟੈਨਸ਼ਨ ਰਹਿੰਦੀ ਆ।
ਪਹਿਲਾਂ ਠੀਕ ਸੀ ਆ, ਬਸ ਦਿਨ ਥੋੜ੍ਹੇ ਹੋਏ ਆ ਤਾਂ।
ਗਲੂਕੋਜ਼ ਵਗੈਰਾ ਲਾਇਆ, ਸਹੀ ਹੋ ਗਿਆ। ਹੁਣ ਰਾਤ ਦੀ ਉਲਟੀ ਕਰਦਾ ਆ ਤੇ ਭੁੱਖ ਨਹੀਂ ਲੱਗਦੀ ਉਹਨੂੰ। ਚਲੋ ਖੈਰ।
ਦਵਾਈ ਦਿੰਦੇ ਹਾਂ, ਆਪੇ ਹੌਲੀ ਹੌਲੀ ਸਹੀ ਹੋ ਜਾਊਗਾ, ਹੈ ਨਾ।
ਚਲੋ।
ਜਦੋਂ ਘਰ ਦਾ ਜੀ ਕੋਈ ਬਿਮਾਰ ਹੁੰਦਾ ਤਾਂ ਆਪਣਾ ਵੀ ਜੀ ਨਾ ਜੀ ਜਿਹਾ ਨਹੀਂ ਲੱਗਦਾ ਆਪਣਾ ਵੀ, ਤੇ ਮਨ ਜਿਹਾ ਖਰਾਬ ਰਹਿੰਦਾ, ਉਦਾਸ ਉਦਾਸ ਜਿਹਾ ਮਨ ਰਹਿੰਦਾ ਹੈ ਨਾ। ਤੇ ਕੱਲ੍ਹ ਮੈਂ ਤਾਂ ਹੀ ਨਹੀਂ ਕੋਈ ਬਲੌਗ ਬਣਾਇਆ ਤੇ ਮਨ ਇੱਦਾਂ ਹੀ ਨਹੀਂ ਲੱਗਾ। ਬੋਲੋ ਕੁਛ ਤੁਸੀਂ।
ਬਸ ਜਿੱਦਾਂ ਕਹਿ ਲਓ ਕਿ ਐਵੇਂ ਟੈਨਸ਼ਨ ਟੈਨਸ਼ਨ ਜਿਹੀ। ਤੇ ਦੁਕਾਨ 'ਤੇ ਜਾਣਾ ਹੁੰਦਾ ਆ, ਜੇ ਦੁਕਾਨ 'ਤੇ ਜਾਂਦੇ ਆ ਮਗਰਲੀ ਟੈਨਸ਼ਨ ਰਹਿੰਦੀ ਆ।
ਪਿੱਛੇ ਨਿਗਾਹ ਰਹਿੰਦੀ ਵੀ ਹਾਂ ਵੀ ਠੀਕ ਹੈਗੇ ਜਾਂ ਨਹੀਂ ਹੈਗੇ।
ਪਿੱਛੇ ਨਿਗਾਹ ਰਹਿੰਦੀ ਆ, ਇਸ ਕਰਕੇ ਫਿਰ ਦੁਕਾਨ 'ਤੇ ਜਾਣਾ ਵੀ ਔਖਾ ਹੋਇਆ ਆ। ਲੋਕੀ ਉੱਥੋਂ ਫੋਨ ਕਰੀ ਜਾਂਦੇ ਆ, ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ।
ਬੜੇ ਜਿੱਦਾਂ ਕਹਿ ਲਓ ਸੰਕਟ 'ਚ ਫਸ ਗਏ ਆ ਅੱਜ ਤਾਂ।
ਚਲੋ, ਇਹ ਕੋਹ ਕਿਸਮਤ ਦੇ ਸੌਦੇ ਹੁੰਦੇ ਆ, ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ ਹੈਗਾ। ਇਹ ਕਿਸਮਤ ਦੇ ਸੌਦੇ ਹੁੰਦੇ ਆ, ਕੋਈ ਦੋਸ਼ ਨਹੀਂ ਹੁੰਦਾ ਕਿਸੇ ਦਾ।
ਕੋਈ ਕਰਮਾਂ ਦੇ ਹਿਸਾਬ ਕਿਤਾਬ ਲਾ ਲਓ, ਹੈ ਨਾ, ਹਿਸਾਬ ਕਿਤਾਬ ਲਾ ਲਓ ਕਰਮਾਂ ਦੇ। ਕੋਈ ਕਿਹੜਾ ਕਹਿੰਦਾ ਵੀ ਮੈਨੂੰ ਦੁੱਖ ਹੋਵੇ ਨਾ, ਕੋਈ ਦੁੱਖ ਨਹੀਂ ਚਾਹੁੰਦਾ ਹੈਗਾ, ਸਾਰੇ ਆਪਣੇ ਬਸ।
ਇਹ ਸੰਕਟ ਮੇਰੇ ਤੇ ਆਇਆ ਸਿਆਲ 'ਚ।
ਹਾਂ, ਸਹੀ ਗੱਲ ਆਉਂਦੀ ਆ।
ਇਹ ਸੰਕਟ ਮੇਰੇ ਤੇ ਆਏ ਸਿਆਲ ਮਹੀਨੇ ਜਨਵਰੀ 'ਚ।
ਜਨਵਰੀ 'ਚ।
ਮੈਂ 15-20 ਦਿਨ ਰੋਟੀ ਨਹੀਂ ਖਾਧੀ ਸੀ, ਘੱਟੋ ਘੱਟ 20-22 ਦਿਨ ਰੋਟੀ ਨਹੀਂ ਖਾਧੀ ਸੀ ਤੇ ਸੁੱਕ ਕੇ ਨਾ ਕਾਨੇ ਵਰਗਾ ਹੋ ਗਿਆ ਸੀਗਾ ਸਮਾਂ। ਜਿਹੜੇ ਜਿਹੜੇ ਮੈਨੂੰ ਬਾਹਰ ਦੇਖਦੇ ਸੀਗੇ, ਫੋਟੋ ਪੂਰੀ ਹੁੰਦੀ।
ਹੁਣ ਆਉਂਦੀ ਆ।
ਜਿਹੜੇ ਜਿਹੜੇ ਬਾਹਰ ਦੇਖਦੇ ਸੀਗੇ, ਬਾਅਦ 'ਚ ਫੋਨ ਕਰਨ ਵੀ ਹੋ ਕੀ ਗਿਆ ਆ, ਵੀ ਤੂੰ ਇੰਨਾ ਮਾੜਾ ਹੋ ਗਿਆ।
ਉਹ ਤਾਂ ਪਰੇਸ਼ਾਨ ਹੋ ਗਏ ਦੇਖ ਕੇ ਵੀ ਫਟਾਫਟ।
ਤੇ ਚਲੋ ਦਵਾਈ ਦਵੂਈ ਆਉਂਦੀ ਆ, ਲਿਵ 52, ਭੁੱਖ ਲੱਗਣ ਲੱਗ ਗਈ। ਉਹ ਸਿਸਟਮ ਸੇਮ ਬਾਪੂ ਵਾਲਾ ਹੋ ਗਿਆ ਆ। ਤੇ ਖੈਰ ਇਹ ਥੋੜ੍ਹਾ ਕੋਈ ਜ਼ਿਆਦਾ ਸੇਮ ਕਾਪੀ ਉਹੀ ਹੋ ਗਈ ਆ। ਤੇ ਬਹੁਤੀ ਹਮੇਸ਼ਾ ਭੁੱਖ ਲੱਗਣੀ ਚਾਹੀਦੀ ਬੰਦੇ ਨੂੰ। ਆਹ ਜਿਹੜੇ ਦਿਨ ਨਾ ਹੈਗੇ ਆ ਜਿਹੜੇ, ਸੋ ਇਹ ਆ ਸੰਕਟ ਆ, ਕਿਸੇ 'ਤੇ ਆਵੇ ਨਾ ਇਹੋ ਜਿਹਾ। ਬਿਮਾਰੀ ਜਿਹੜੀ ਆ ਬੜੀ ਭੈੜੀ ਹੁੰਦੀ, ਕੋਈ ਵੀ ਹੋਵੇ। ਤੇ ਇਸ ਕਰਕੇ ਦੇਖਦੇ ਹਾਂ ਹੁਣ। ਪਹਿਲਾਂ ਡਰਿਪ ਡਰੁਪ ਲਾਏ ਸੀਗੇ, ਠੀਕ ਸੀਗਾ। ਆ ਹੁਣ ਰਾਤ ਦੇ ਉਲਟੀਆਂ ਕਰਦਾ ਬਾਪੂ, ਹੋ ਹੀ ਜਾਂਦੀਆਂ ਜੋ ਕੋਈ ਖਾਣਾ ਪੀਣਾ ਤੇ ਗੈਸ ਪ੍ਰੋਬਲਮ ਬਣ ਕੇ ਨਾ ਬੱਤ ਆਉਂਦੇ ਹੁੰਦੇ ਆ, ਉਲਟੀ ਆ ਜਾਂਦੀ ਆ।
2018 ਚ ਵੀ ਇੱਦਾਂ ਬਿਮਾਰ ਹੋ ਗਏ ਨਾ, ਉਹ ਵੀ ਦੱਸੋ।
2018 ਦੇ ਵਿੱਚ ਬਿਮਾਰ ਹੋਇਆ ਸੀ ਸੇਮ ਇਸੇ ਤਰ੍ਹਾਂ, ਪਰ ਠੀਕ ਹੋ ਗਿਆ ਮੁੜ ਕੇ। ਤੇ ਉਸੇ ਤਰ੍ਹਾਂ ਹੁਣ ਫਿਰ ਹੋਇਆ ਆ। ਚਲੋ ਠੀਕ ਤਾਂ ਹੋ ਜਾਊਗਾ, ਪਰ ਬੰਦੇ ਨੂੰ ਇੱਕ ਧੱਕਾ ਲੱਗ ਜਾਂਦਾ ਆ। ਧੱਕਾ ਇੰਨਾ ਲੱਗ ਜਾਂਦਾ ਵੀ ਸਿਹਤ ਕਮਜ਼ੋਰ ਹੋ ਜਾਂਦੀ ਆ। ਤੇ ਇਸ ਕਰਕੇ ਬਾਕੀ ਸਭ ਠੀਕ ਹੈ। ਇਸ ਇੱਕ ਭੁੱਖ ਦੀ ਪ੍ਰੋਬਲਮ ਹੈ, ਰੇਸ਼ਾ ਰੂਸ਼ਾ ਚਲੋ ਖਤਮ ਹੋ ਗਈ ਹੈ, ਇਨਫੈਕਸ਼ਨ ਤਾਂ ਚਲੋ ਹਟ ਗਈ ਆ। ਉਹ ਤਾਂ ਚਲੋ ਟੀਕੇ ਟੂਕੇ ਲਾਏ ਹਟ ਗਈ ਸੀਗੀ। ਤੇ ਬਾਕੀ ਹੁਣ ਖੈਰ ਭੁੱਖ ਲੱਗੂਗੀ ਤਾਂ ਫਿਰ ਗੱਲ ਬਣਨੀ ਆ। ਦਿੰਦੇ ਆ ਲਿਵ 52 DS, ਉਹਦਾ ਭੁੱਖ ਭੱਖ ਲੱਗਣੀ ਆ, ਫਿਰ ਕਦੇ ਜਾ ਕੇ ਹੋਣਾ ਆ।
ਦੂਰ ਕਰਨਾ ਕਰਦਾ।
ਤੇ ਬਸ ਮੁੰਡਾ ਗਿਆ ਆ ਸ਼ਹਿਰ ਨੂੰ, ਆਉਂਦਾ ਤੇ ਫਿਰ ਚੈੱਕ ਕਰਕੇ ਦੇਖਦੇ ਆ। ਤੇ ਸ਼ਾਇਦ ਦੁਕਾਨ 'ਤੇ ਵੀ ਜਾਣ ਨੂੰ ਮਨ ਨਹੀਂ ਕਰਦਾ। ਜੇ ਦੁਕਾਨ ਵੱਲ ਜਾਂਦੇ ਆ ਫਿਰ ਟੈਨਸ਼ਨ ਰਹਿੰਦੀ ਆ। ਇਸ ਕਰਕੇ ਫਿਰ 11 11 12 ਘਰੇ ਵੱਜ ਜਾਂਦੇ ਆ ਤੇ ਫਿਰ ਜਾਣਾ ਕੀ ਹੁੰਦਾ ਆ। ਨਾਲੇ ਆਹ ਜਿਹੜੇ ਦਿਨ ਹੁੰਦੇ ਨਾ, ਇਹਦੇ ਵਿੱਚ ਬੰਦਿਆਂ ਨੂੰ ਬਚਣਾ ਚਾਹੀਦਾ ਆ ਧੁੱਪਾਂ ਧਾਪਾਂ ਤੋਂ। ਕਿਉਂ ਇੱਕ ਵਾਰੀ ਧੁੱਪ ਲੱਗ ਜਾਵੇ, ਮੁੜ ਕੇ ਵੀ ਸੂਤ ਨਹੀਂ ਕੰਮ ਆਉਂਦਾ, ਬੰਦਾ ਤਾਬਿਆ ਨਹੀਂ ਆਉਂਦਾ ਹੈਗਾ। ਨਾਲੇ ਵੈਸੇ ਜਿਹੜਾ ਦੁੱਖ ਆਉਣਾ ਬੰਦੇ ਨੂੰ ਆ ਕੇ ਰਹਿਣਾ ਆ, ਉਹਦੇ ਵਿੱਚ ਕੁਛ ਨਹੀਂ ਕੋਈ ਕਰ ਸਕਦਾ। ਤੇ ਚਲੋ ਖੈਰ, ਸੌਦੇ ਕਿਸਮਤ ਦੇ।
ਤੇ ਉੱਦਾਂ ਵੈਸੇ ਉਦਾਸੀ ਜਿਹੀ ਲੱਗੀ ਰਹਿੰਦੀ, ਕੀ ਚੱਕਰ ਹੈ ਨਾ। ਤੇ ਸਮਾਂ ਕਿ ਡੈਡੀ ਦੇ ਬਿਮਾਰ ਹੋਣ ਕਾਰਨ ਐਤਕੀ ਸਾਨੂੰ ਬਾਬੇ ਦੇ ਮੱਥਾ ਟੇਕਣ ਵੀ ਨਹੀਂ ਜਾ ਹੋਇਆ। ਸਾਡਾ ਪੂਰਾ ਪਲਾਨ ਸੀਗਾ ਐਤਵਾਰ ਦਾ ਜਾਣ ਦਾ, ਵੀ ਚਲੋ ਡੈਡੀ ਸਹੀ ਹੋ ਜਾਣਾ ਆ ਜਾਂ ਕਿੱਦਾਂ ਨਾ, ਪਰ ਫਿਰ ਵੀ ਸਾਨੂੰ ਕਹਿੰਦੇ ਵੀ ਸੋਚਿਆ ਵੀ ਟੈਨਸ਼ਨ ਰਹਿਣੀ ਮਗਰੋਂ ਜੇ ਵੀ ਜ਼ਿਆਦਾ ਬਿਮਾਰ ਹੋ ਗਏ ਜਾਂ ਕਿੱਦਾਂ ਵੀ ਹੈ ਨਾ। ਤੇ ਦੇਖੋ ਜੀ, ਬਾਬੇ ਦੇ ਜਾਣਾ ਮਤਲਬ ਕੈਂਸਲ ਕਰਤਾ ਸੀ ਨਾ, ਕੈਂਸਲ ਹੋ ਗਿਆ, ਕੋਈ ਕੀਤਾ ਤਾਂ ਨਹੀਂ ਹੈਗਾ। ਤੇ ਬਿਮਾਰ ਹੋਣ ਕਰਕੇ, ਡੈਡੀ ਕਰਕੇ।
ਤੇ ਦੁੱਖ ਪਹਿਲਾਂ ਕੋਈ ਨਹੀਂ ਆਉਂਦਾ ਡੈਡੀ ਨੂੰ, ਜਿੱਦਾਂ ਕਹਿ ਲਓ ਵੀ ਇੰਨਾ ਨਹੀਂ ਆਉਣਾ, ਜੇ ਆਉਣਾ ਤਾਂ ਇਕੱਠਾ ਹੀ ਆਉਣਾ, ਇਹ ਗੱਲ ਆ। ਉਦੋਂ 18 'ਚ ਵੀ ਇੱਦਾਂ ਹੀ ਜ਼ਿਆਦਾ ਹੀ ਬਿਮਾਰ ਹੋ ਗਏ ਸੀਗੇ ਤੇ ਉਹ ਤੋਂ ਬਾਅਦ ਹੁਣੀ ਹੋਏ ਨਾ। ਤੇ ਹੁਣੇ ਹੋਏ ਆ। ਤਾਂ ਦੇਖੋ, ਜਿੱਦਾਂ ਸਿਆਣਿਆਂ ਨੂੰ ਹੋ ਜਾਂਦਾ ਨਾ, ਗੋਡਿਆਂ ਦੀ ਪ੍ਰੋਬਲਮ ਹੁੰਦੀ ਆ ਜਾਂ ਕਿੱਦਾਂ ਵੀ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਗੋਡਿਆਂ ਦੀ ਪ੍ਰੋਬਲਮ ਨਹੀਂ ਹੈਗੀ, ਸਹੀ ਆ। ਪਰ ਜਦੋਂ ਹੋਣਾ, ਬਿਮਾਰ ਹੋਣਾ ਤਾਂ ਇਕੱਠੇ ਹੋਣਾ, ਵੀ ਇੰਨਾ ਬਿਮਾਰ ਹੋਣਾ ਵੀ ਆਪਣੇ ਨੂੰ ਟੈਨਸ਼ਨ ਜਿਹੀ ਹੋ ਜਾਂਦੀ ਆ ਵੀ ਚੱਲ ਜਲਦੀ ਜਲਦੀ ਵਾਹਿਗੁਰੂ ਮਿਹਰ ਕਰੇ, ਸਹੀ ਕਰੇ ਨਾ ਸਿਆਣੇ ਬੰਦੇ ਨੂੰ।
ਰੋਟੀ ਦੇਣ ਜਾਣਾ ਸਕੂਲੇ, ਟੈਨਸ਼ਨ ਸੀਗੀ, ਉਹ ਚੇਤਾ ਭੁੱਲ ਗਿਆ ਟਾਈਮ ਦਾ।
ਉਹ ਤੇ ਗੱਲ ਆ। ਤੇ ਜੀ ਤੰਦਰੁਸਤੀ ਦੇ ਨਾਲ ਸਾਰਾ ਕੁਛ ਹੁੰਦਾ ਜੀ, ਹੈ ਨਾ ਜੀ। ਤੰਦਰੁਸਤ ਹੋਣ ਤਾਂ ਸਾਰਾ ਕੁਛ ਚੰਗਾ ਲੱਗਦਾ। ਜੇ ਇੱਕ ਵੀ ਜੀ ਬਿਮਾਰ ਘਰੋਂ ਹੋਵੇ ਤਾਂ ਨਹੀਂ ਜੀਅ ਲੱਗਦਾ, ਤਾਂ ਨਾ ਕੰਮ ਕਰਨ ਨੂੰ ਜੀਅ ਕਰਦਾ ਜਾਂ ਕਿੱਦਾਂ ਵੀ, ਹੈ ਨਾ। ਤੇ ਦੇਖੋ, ਜਿਹੜਾ ਬੰਦਾ ਪਹਿਲਾਂ ਦੁਖੀ ਹੋਵੇ, ਰੱਬ ਵੀ ਉਹਨੂੰ ਦੁਖੀ ਕਰਦਾ ਆ। ਤੇ ਪਿਛਲੇ ਵਲੋਗ ਤੁਹਾਨੂੰ ਮੈਂ ਦੱਸਿਆ ਸੀਗਾ। ਕਰ ਦੋ, ਉੱਥੇ ਅੰਦਰ ਪਈ ਆ। ਵੀ ਡੈਡੀ ਜੀ ਦੇ ਦੋਵੇਂ ਹੱਥ ਮਤਲਬ ਮਸ਼ੀਨ 'ਚ ਆ ਗਏ ਸੀਗੇ, ਹੈ ਨਾ, ਪੱਠੇ ਕੁਤਰਨ ਵਾਲੀ ਮਸ਼ੀਨ ਵਿੱਚ। ਗਰਮੀਆਂ ਦੇ ਦਿਨ ਸੀਗੇ, ਇੱਦਾਂ ਮਤਲਬ ਬਾਜਰਾ ਜਿਹਾ ਸੀਗਾ ਤੇ ਬਾਜਰੇ ਨੂੰ ਜਿੱਦਾਂ ਕਹਿ ਲਓ ਵੀ ਕਾਹੀ ਦਾ ਬੇੜਾ ਜਿਹਾ ਬਣਾਇਆ ਸੀਗਾ। ਜਿਨ੍ਹਾਂ ਨੂੰ ਪਤਾ, ਪੱਠੇ ਮਤਲਬ ਪਾਉਂਦੇ, ਪਸ਼ੂ ਰੱਖੇ ਆ, ਕਾਹੀ ਦਾ ਬੇੜਾ ਬਣਾ ਕੇ ਤੇ ਪੰਡ ਬੰਨ੍ਹ ਲਈ ਦੀ ਹੁੰਦੀ ਉਹਦੀ। ਤੇ ਉਹ ਮਸ਼ੀਨ ਦਾ ਰੱਖਣ ਲੱਗੇ ਤਾਂ ਚੱਕਣ ਲੱਗੇ ਉੱਤੋਂ, ਤੇ ਉਹ ਇੱਕ ਹੱਥ ਵਿੱਚ ਆ ਗਿਆ ਤੇ ਨਾਲ ਹੀ ਬਚਾਉਣ ਲੱਗੇ, ਨਾਲ ਦੂਜਾ ਹੱਥ ਆ ਗਿਆ ਉਹਦੇ, ਹੈ ਨਾ। ਤੇ ਦੇਖੋ ਜੀ, ਭਾਜੜਾਂ ਪੈ ਗਈਆਂ। ਤੇ ਜਦੋਂ ਉਹ ਟਾਈਮ ਚੇਤੇ ਆਉਂਦਾ ਨਾ, ਬੜਾ ਹੀ ਮਨ ਨੂੰ ਹੋਰ ਤਰ੍ਹਾਂ ਹੁੰਦੀ ਵੀ ਵਾਹਿਗੁਰੂ, ਪਤਾ ਨਹੀਂ ਕਿਹੜੇ ਕਰਮਾਂ ਦਾ ਕੋਈ ਲੇਖਾ ਜੋਖਾ ਜਾਂ ਕਿੱਦਾਂ ਵੀ ਹੈਗਾ ਨਾ। ਤੇ ਦੇਖੋ ਜੀ, 10-12 ਸਾਲ ਹੋ ਚੁੱਕੇ ਆ, ਤੇ ਆਪਣੀ ਉਂਗਲੀ ਤੇ ਮਾੜਾ ਜਿਹਾ ਮਤਲਬ ਕੋਈ ਚੀਰ ਆ ਜਾਵੇ ਤਾਂ ਵੀ ਸਾਡੀ ਜਾਨ ਨਿਕਲਦੀ ਆ ਨਾ, ਵੀ ਸਾਡੀ ਉਂਗਲ ਨੂੰ ਕੀ ਹੋ ਗਿਆ। ਜਿਸ ਬੰਦੇ ਦੇ ਦੋਨੇ ਹੱਥ ਹੈ ਨਹੀਂ, ਉਹ ਦੇਖੋ ਬੰਦਾ ਕਿੱਡਾ ਵੱਡਾ ਜਿਗਰੇ ਵਾਲਾ ਹੋਊਗਾ ਨਾ ਉਹ, ਤੇ ਕਿੱਡਾ ਵੱਡਾ ਸਬਰ ਹੋਊਗਾ ਉਹਦਾ। ਮੈਂ ਤਾਂ ਕਹਿੰਦੀ ਵਾਹਿਗੁਰੂ, ਡੈਡੀ ਸਾਡੇ ਨੂੰ ਕੋਈ ਦੁੱਖ ਨਾ ਦੇ, ਉਹ ਤਾਂ ਅੱਗੇ ਬਹੁਤ ਦੁਖੀ ਆ ਨਾ। ਮਤਲਬ ਇੱਦਾਂ ਦਾ ਕੋਈ ਦੁੱਖ ਹੁੰਦਾ ਵੀ ਆਪਣੇ ਦੇਖ ਵੀ ਨਹੀਂ ਹੁੰਦਾ ਨਾ, ਇਹ ਗੱਲ ਹੋ ਜਾਂਦੀ ਆ। ਤੇ ਰੱਬ ਹੀ ਦੁਖੀਆਂ ਨੂੰ ਦਿਖਾਉਂਦਾ ਹੋਰ। ਤੇ ਬਸ ਇੱਦਾਂ ਹੀ ਬਸ ਜਦ ਹੁੰਦੇ ਆ, ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਚਲੋ ਵਾਹਿਗੁਰੂ ਆਰਾਮ ਦੇਵੇ ਨਾ ਇਹਨਾਂ ਨੂੰ। ਆਪਣਾ ਹੀ ਬਹੁਤ ਮਨ ਖਰਾਬ ਹੁੰਦਾ ਹੈ ਇੱਦਾਂ ਦੇਖ ਕੇ ਨਾ। ਚਲੋ ਜਿਹਨੂੰ ਦੁੱਖ ਹੁੰਦਾ, ਉਹ ਤਾਂ ਹੁੰਦਾ ਹੀ ਹੁੰਦਾ ਉਹਨੂੰ, ਜਿਹੜੇ ਉੱਪਰਲੇ ਹੁੰਦੇ ਉਹ ਜ਼ਿਆਦਾ ਹੋ ਜਾਂਦੇ ਆ। ਇੱਦਾਂ ਆ। ਚਲੋ ਖੈਰ, ਜੋ ਹੁਣ ਉੱਪਰ ਵਾਲੇ ਨੂੰ ਮਨਜ਼ੂਰ ਹੋਊਗਾ।